ਘਰ ਦੂਜਾ ਚਉਪਦੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਕ। ਤੂੰ ਮੇਰਾ ਗੁਰ ਹਈ। ਏਕ ਪਿਤਾ ਏਕਸ ਕੇ ਹਮ ਬਾਰਕ। ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ। ਹਰ ਦਰਸ਼ਨ ਦੇਹੋ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹ ਮਨ ਤੇਰਾ ਭਾਈ। ਰਹਾਉ। ਪਾਵ ਮਿਲੋਵਾਂ ਮਲ ਮਲ ਧੋਵਾਂ, ਇਹ ਮਨ ਤੈ ਕੋ ਦੇਸਾ। ਸੁਣ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੁ ਦੇਉ ਉਪਦੇਸ਼ਾ। ਮਾਨ ਨ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਆਪੇ ਸੁਰ ਨਰ ਗਣ ਗੰਧਰਬਾ, ਆਪੇ ਸੁਰ ਨਰ ਗਣ ਗੰਧਰਬਾ, ਆਪੇ ਖਟ ਦਰਸ਼ਨ ਕੀ ਬਾਣੀ। ਆਪੇ ਸ਼ਿਵ ਸ਼ੰਕਰ ਮਹੇਸ਼ਾ, ਆਪੈ ਗੁਰਮੁਖ ਅਕਥ ਕਹਾਣੀ। ਆਪੇ ਜੋਗੀ ਆਪੇ ਭੋਗੀ, ਆਪੇ ਸੰਨਿਆਸੀ ਫਿਰੈ ਬੇਬਾਣੀ। ਆਪੈ ਨਾਲ ਗੋਸ਼ਟ ਆਪ ਉਪਦੇਸ਼ੈ, ਆਪੈ ਸੁਘੜ ਸਰੂਪ ਸਿਆਣੀ। ਆਪਣਾ ਚੋਜ ਕਰ ਵੇਖੈ ਆਪੇ, ਆਪੇ ਸਭਨਾ ਜੀਆਂ ਕਾ ਹੈ ਜਾਣੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਇਲਾਹੀ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜਿਨ੍ਹਾਂ ਨੂੰ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠਣ ਦਾ ਸੁਭਾਗ ਅਵਸਰ ਪ੍ਰਾਪਤ ਹੋਇਆ ਹੈ। ਆਓ ਕੁਝ ਕੁ ਸਮਾਂ, ਕੁਝ ਕੁ ਮਿੰਟ, ਬਹੁਤਾ ਲੰਮਾ ਸਮਾਂ ਨਹੀਂ, ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਈਏ। ਲੜੀਵਾਰ ਕਥਾ ਵਿਚਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਗੁਰ ਫਤਿਹ ਪ੍ਰਵਾਨ ਕਰਿਓ, ਸਰਬੱਤ ਮਾਈ ਭਾਈ ਰਸਨਾ ਨੂੰ ਪਵਿੱਤਰ ਕਰੋ। ਪਾਤਸ਼ਾਹ ਦੇ ਚਰਨਾਂ ਅੱਗੇ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋ ਸ਼ਲੋਕਾਂ ਦੀ ਵਿਚਾਰ ਪਿਛਲੇ ਦੀਵਾਨਾਂ ਵਿੱਚ ਕਰ ਚੁੱਕੇ ਹਾਂ। ਅੱਜ ਆਪਾਂ ਪੌੜੀ ਦੀ ਵਿਚਾਰ ਕਰਨੀ ਹੈ। ਮੈਂ ਲੜੀ ਨੂੰ ਜੋੜ ਦੇਵਾਂ ਕਿ ਪਿਛਲੇ ਸ਼ਲੋਕਾਂ ਦੇ ਵਿੱਚ ਕਿਵੇਂ ਸਤਿਗੁਰੂ ਜੀ ਸਾਨੂੰ ਦੁਨਿਆਵੀ ਨਸ਼ੇ ਬਾਰੇ ਗੱਲ ਕਰਦੇ ਨੇ ਤੇ ਉਸ ਤੋਂ ਬਾਅਦ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ ਕਿ ਇੱਕ ਗੁਰਮਤਿ ਗਿਆਨ ਦਾ ਨਸ਼ਾ ਵੀ ਹੈ, ਉਹ ਵੀ ਕਰਿਆ ਕਰ ਭਾਈ, ਜਿਹਦੇ ਨਾਲ ਤੇਰਾ ਲੋਕ ਤੇ ਪਰਲੋਕ ਸਵਾਰਿਆ ਜਾਵੇਗਾ। ਫਿਰ ਆਪਾਂ ਸਾਰੀਆਂ ਵਿਚਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ, ਜਿੱਥੇ ਨਸ਼ਾ ਹੈ ਉੱਥੇ ਹੋਰ ਵੀ ਵਿਕਾਰ ਜਿਹੜੇ ਨੇ ਉਹ ਆ ਜਾਂਦੇ ਨੇ, ਕਿਉਂਕਿ ਪਾਤਸ਼ਾਹ ਜੀ ਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ। ਕਿਉਂਕਿ ਐਸੇ ਪਦਾਰਥ ਜਦੋਂ ਸਰੀਰ ਅੰਦਰ ਪੈਂਦੇ ਨੇ ਤੇ ਪਾਤਸ਼ਾਹ ਕਹਿੰਦੇ ਨੇ ਭਾਈ ਮਨ ਅੰਦਰ ਵਿਕਾਰ ਪੈਦਾ ਹੋਣੇ ਸੁਭਾਵਿਕ ਨੇ। ਜਦੋਂ ਸ਼ਰਾਬ ਦਾਰੂ ਅੰਦਰ ਜਾਂਦੀ ਹੈ ਤੇ ਮਨ ਅੰਦਰ ਵਿਕਾਰ ਪੈਦਾ ਹੋ ਜਾਂਦੇ ਨੇ, ਮਨ ਅੰਦਰ ਖਿਆਲ ਆਉਂਦੇ ਨੇ ਮਾੜੇ ਚੰਗੇ। ਉੱਥੇ ਫਿਰ ਨੱਚਣ ਗਾਉਣ ਦੀਆਂ ਗੱਲਾਂ ਵੀ ਆਈਆਂ, ਆਪਾਂ ਸਾਰਾ ਕੁਝ ਸੁਣਿਆ ਪਿਛਲੇ ਦੀਵਾਨਾਂ ਵਿੱਚ।
ਔਰ ਪਾਤਸ਼ਾਹ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਜੋ ਫਰਮਾਨ ਕਰਦੇ ਨੇ, ਕਹਿੰਦੇ ਭਾਈ ਇਹ ਜਿਹੜੇ ਆਪਾਂ ਪਰਸੋਂ ਦੇ ਦੀਵਾਨਾਂ ਵਿੱਚ ਬੇਨਤੀ ਕੀਤੀ ਸੀ ਵੀ ਇਹ ਜਿਹੜੇ ਅੱਜ ਆਪਾਂ ਦੁਨੀਆ ਤੇ ਮਸ਼ਹੂਰ ਲੋਕ ਦੇਖਦੇ ਆ ਔਰ ਲੋਕ ਉਹਨਾਂ ਦੇ ਨਾਲ ਫੋਟੋਆਂ ਖਿਚਾਉਣ ਨੂੰ ਤਰਜੀਹ ਦਿੰਦੇ ਨੇ, ਤਰਸਦੇ ਨੇ ਵੀ ਸਾਡੀ ਇਹਨਾਂ ਦੇ ਨਾਲ ਫੋਟੋ ਖਿੱਚੀ ਜਾਵੇ, ਇਹਨਾਂ ਦੇ ਨਾਲ ਮੇਲ ਹੋ ਜਾਵੇ, ਮਿਲਾਪ ਹੋ ਜਾਵੇ, ਗੱਲਬਾਤ ਹੋਵੇ। ਕਲਾਕਾਰ, ਐਕਟਰ ਲੋਕ, ਇਹਨਾਂ ਦਾ ਕਿਤੇ ਨਾ ਕਿਤੇ ਪਿਛਲੇ ਜੀਵਨ ਦਾ ਜਪ ਤਪ ਕੀਤਾ ਹੋਇਆ ਹੈ। ਆਪਾਂ ਪਰਸੋਂ ਦੇ ਦੀਵਾਨਾਂ ਵਿੱਚ ਬੇਨਤੀ ਕੀਤੀ ਸੀ ਵੀ ਇਹ ਧਰਮਰਾਜ ਦੀ ਕਚਹਿਰੀ ਵਿੱਚ ਇੰਦਰ ਦੇ ਉੱਥੇ ਗਾਉਣ ਵਜਾਉਣ ਦਾ ਕੰਮ ਕਰਿਆ ਕਰਦੇ ਸੀ, ਜੋ ਇਹਨਾਂ ਨੂੰ ਇਹ ਵੀ ਜੂਨ ਉਹੀ ਮਿਲ ਗਈ। ਸ਼ਾਸਤਰਾਂ ਦੇ ਮੁਤਾਬਕ ਮੈਂ ਬੇਨਤੀ ਕਰ ਰਿਹਾ, ਗੁਰਮਤਿ ਇਸ ਗੱਲ ਨੂੰ ਤਰਜੀਹ ਨਹੀਂ ਦਿੰਦੀ, ਮੈਂ ਸ਼ਾਸਤਰਾਂ ਦੇ ਮੁਤਾਬਕ ਗੱਲ ਕਰ ਰਿਹਾ, ਕਿਉਂਕਿ ਪਾਤਸ਼ਾਹ ਜੀ ਪਾਵਨ ਸ਼ਬਦ ਅੰਦਰ ਵੀ ਫਰਮਾਨ ਕਰਦੇ ਨੇ ਤੇ ਇਹਨਾਂ ਨੂੰ ਉਹਦੇ ਮੁਤਾਬਕ ਜਿਹੜੀ ਇਹ ਜੂਨ ਮਿਲ ਗਈ। ਔਰ ਮੇਰੇ ਪਾਤਸ਼ਾਹ ਜੀ ਫਰਮਾਨ ਕਰਕੇ ਸਾਨੂੰ ਸਮਝਾਉਂਦੇ ਨੇ, ਕਹਿੰਦੇ ਭਾਈ ਆਪੇ ਸੁਰ ਨਰ ਗਣ ਗੰਧਰਬਾ। ਸੁਰ ਕਹਿੰਦੇ ਨੇ ਦੇਵਤੇ, ਗੰਧਰਬਾ ਪਾਤਸ਼ਾਹ ਕਹਿੰਦੇ ਦੇਵਤਿਆਂ ਦੇ ਦੁਆਰੇ ਤੇ ਗਾਉਣ ਵਾਲੇ। ਆਪੇ ਸੁਰ ਨਰ ਗਣ ਗੰਧਰਬਾ, ਆਪੇ ਖਟ ਦਰਸ਼ਨ ਕੀ ਬਾਣੀ। ਬਾਣੀ ਮੀਨਜ਼ ਬੋਲ, ਬੋਲਣਾ, ਗਾਉਣਾ। ਪਾਤਸ਼ਾਹ ਕਹਿੰਦੇ ਭਾਈ ਇਹ ਮਾਲਕ ਜਿਹੜਾ ਪਰਮੇਸ਼ਰ ਹੈ ਨੇ, ਉਹਨੇ ਸਾਰਾ ਕੌਤਕ ਰਚਨਾ ਜਿਹੜੀ ਆਪ ਹੀ ਸਾਰੀ ਰਚੀ ਹੋਈ ਹੈ, ਆਪ ਹੀ ਸਾਰੀ ਰਚਨਾ ਨੂੰ ਰਚਿਆ ਹੋਇਆ ਉਹਨੇ ਮਾਲਕ ਨੇ। ਆਪੇ ਸਾਰਿਆਂ ਦੇ ਵਿੱਚ ਵਰਤ ਰਿਹਾ, ਆਪ ਹੀ ਸਾਰਿਆਂ ਦੇ ਵਿੱਚ ਉਹਨੇ ਇੱਕ ਖੇਡ ਰਚਾਈ ਹੋਈ, ਇੱਕ ਖੇਡਣ ਆਪ ਦੇਖਦਾ ਤਮਾਸ਼ਾ, ਤੇ ਸਾਨੂੰ ਕਠਪੁਤਲੀਆਂ ਬਣਾਇਆ ਹੋਇਆ। ਅਸੀਂ ਮਤਲਬ ਦੁਨੀਆ ਤੇ ਆਏ ਆ, ਕੋਈ ਰੋਈ ਜਾ ਰਿਹਾ, ਕੋਈ ਹੱਸੀ ਜਾ ਰਿਹਾ, ਕੋਈ ਕੁਝ ਕਰੀ ਜਾ ਰਿਹਾ, ਕੋਈ ਕੁਝ ਕਰੀ ਜਾ ਰਿਹਾ, ਕੋਈ ਆਪਣੇ ਹੰਕਾਰ ਵਿੱਚ ਹੀ ਤੁਰਿਆ ਫਿਰਦਾ, ਕੋਈ ਨਿਮਾਣਾ, ਕੋਈ ਮੰਗਤਾ, ਕੋਈ ਦਾਨੀ। ਇਹ ਸਭ ਉਹਦੀ ਖੇਡ ਹੈ।
ਉਹ ਆਪ ਸਭ ਕੁਝ ਦੇਖ ਕੇ ਖੁਸ਼ ਹੋ ਰਿਹਾ ਵੀ ਮੇਰੇ ਬਣਾਏ ਹੋਏ ਆ ਜੀਵ ਆ। ਤੇ ਕਿਤੇ ਆਪਾਂ ਵੀ ਮਨ ਅੰਦਰ ਸੋਚ ਕੇ ਦੇਖੀਏ ਗੁਰਮੁਖ ਪਿਆਰਿਓ, ਤੇ ਉਹ ਇਹ ਖੁਸ਼ ਹੁੰਦਾ ਵੀ ਲੈ ਇਹਨੇ ਕਰਨਾ ਕੀ ਆ ਮਨੁੱਖ ਨੇ, ਬੰਦੇ ਨੇ, ਛਕਣਾ ਤੇ ਦੋ ਟਾਈਮ ਦਾ ਪ੍ਰਸ਼ਾਦਾ, ਤੇ ਕੀ ਕੁਝ ਕਰਦਾ ਫਿਰਦਾ, ਕਿੰਨੀਆਂ ਹੇਰਾ ਫੇਰੀਆਂ, ਠੱਗੀਆਂ ਠੋਰੀਆਂ, ਝੂਠ ਫਰੇਬ, ਇੱਥੋਂ ਤੱਕ ਕਤਲ ਵੀ ਕਰ ਦਿੰਦਾ ਏ ਪੈਸੇ ਖਾਤਰ, ਮਾਇਆ ਦੀ ਖਾਤਰ। ਛਕਣਾ ਦੋ ਟਾਈਮ ਦਾ ਪ੍ਰਸ਼ਾਦਾ ਹੀ ਹੈ, ਛਕਣੀ ਰੋਟੀ ਹੈ, ਪੇਟ ਰੋਟੀ ਨਾਲ ਹੀ ਭਰਨਾ। ਤੇ ਪਾਤਸ਼ਾਹ ਕਹਿੰਦੇ ਨੇ ਵੇਖ, ਇਹ ਸਾਰੇ ਉਹਦੇ ਖੇਡ ਨੇ, ਉਹਦੀ ਕੌਤਕ, ਉਹਦੀ ਰਚਨਾ ਬਣਾਈ ਹੋਈ ਹੈ। ਕੁਝ ਉਹਦੇ ਭਾਣੇ ਵਿੱਚ ਰਹਿ ਕੇ ਆਪਣਾ ਜੀਵਨ ਜਿਹੜਾ ਗੁਜ਼ਾਰਨਾ ਕਰਦੇ ਨੇ, ਉਹਦੀ ਰਜ਼ਾ ਵਿੱਚ ਰਹਿੰਦੇ ਨੇ। ਜਿਹੜੇ ਉਹਦੀ ਰਜ਼ਾ ਵਿੱਚ ਰਹਿੰਦੇ ਨੇ, ਉਹਦੇ ਭਾਣੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਉਹਨਾਂ ਦਾ ਲੋਕ ਤੇ ਪਰਲੋਕ ਸਵਾਰਿਆ ਜਾਂਦਾ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ। ਆਖੋ ਸਤਨਾਮ। ਜਿਨ੍ਹਾਂ ਨੇ ਸਮਝ ਲਿਆ, ਇਕਨਾਂ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਇਕਨਾਂ ਨੂੰ ਸੋਝੀ ਆ ਗਈ, ਗੱਲ ਨੂੰ ਸਮਝ ਗਏ, ਇੱਕ ਬੇਪਰਵਾਹ, ਬਿਲਕੁਲ ਗੱਲ ਨੂੰ ਸਮਝਦੇ ਹੀ ਨਹੀਂ, ਸਾਰੀ ਜ਼ਿੰਦਗੀ ਜੀਵਨ ਉੱਦਾਂ ਹੀ ਗੁਜ਼ਾਰ ਦਿੱਤਾ। ਹੁਣ ਪਾਤਸ਼ਾਹ ਫਰਮਾਨ ਕਰਦੇ ਨੇ, ਆਪੇ ਸੁਰ ਨਰ ਗਣ ਗੰਧਰਬਾ, ਆਪੇ ਖਟ ਦਰਸ਼ਨ ਕੀ ਬਾਣੀ, ਆਪੇ ਸ਼ਿਵ ਸ਼ੰਕਰ ਮਹੇਸ਼ਾ। ਸ਼ਾਸਤਰਾਂ ਮੁਤਾਬਕ ਮੰਨਿਆ ਗਿਆ ਵੀ ਜਿਹੜਾ ਸ਼ਿਵਜੀ ਹੈ, ਇਹ ਲੈ ਕੇ ਜਾਂਦਾ ਬੰਦੇ ਨੂੰ, ਮੌਤ ਇਹਦੇ ਹੱਥ ਵਿੱਚ ਹੈ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਬਣਾਇਆ, ਇਹ ਰਚਨਾ, ਇਹ ਖੇਡ, ਇਹ ਵੀ ਉਸ ਮਾਲਕ ਦੀ ਹੈ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਇਹ ਜਿੰਨੇ ਦੇਵਤੇ ਨੇ ਜਾਣੀ, ਇਹ ਬਣਾਉਣ ਵਾਲਾ ਕੌਣ ਹੈ ਜੀ ਇਹਨਾਂ ਨੂੰ? ਪਰਮੇਸ਼ਰ। ਇਹਨਾਂ ਦੇ ਉੱਪਰ ਵੀ ਹੈਗਾ ਕੌਣ? ਮਾਲਕ ਅਕਾਲ ਪੁਰਖ ਵਾਹਿਗੁਰੂ। ਆਪੇ ਸ਼ਿਵ ਸ਼ੰਕਰ ਮਹੇਸ਼ਾ, ਆਪੇ ਗੁਰਮੁਖ ਕਥ ਕਹਾਣੀ, ਆਪੇ ਜੋਗੀ, ਆਪ ਹੀ ਉਹ ਜੋਗੀ ਹੈ, ਜੋਗ ਕਮਾਉਣ ਵਾਲਾ। ਆਪੇ ਭੋਗੀ, ਆਪ ਹੀ ਉਹ ਗ੍ਰਸਤ ਵਿੱਚ ਰਹਿਣ ਵਾਲਾ, ਗ੍ਰਸਤੀ ਵੀ ਹੈ, ਭੋਗੀ ਵੀ ਹੈ। ਆਪੇ ਜੋਗੀ, ਆਪੇ ਭੋਗੀ, ਆਪੇ ਸੰਨਿਆਸੀ ਫਿਰੈ ਬੇਬਾਣੀ। ਆਪ ਹੀ ਉਹ ਸੰਨਿਆਸੀ ਵੀ ਹੈ।
ਪਰਿਵਾਰ ਛੱਡ ਕੇ ਜੰਗਲਾਂ ਵਿੱਚ ਰਟਣ ਕਰਦਾ ਫਿਰਦਾ, ਉਹ ਆਪ ਹੀ ਹੈ, ਕਿ ਵੱਖਰਾ ਥੋੜੀ ਕੁਝ ਵੀ ਹੈ। ਆਪ ਹੀ ਜੋਗੀ, ਆਪ ਹੀ ਭੋਗੀ, ਆਪ ਹੀ ਸੰਨਿਆਸੀ, ਆਪ ਹੀ ਜੰਗਲਾਂ ਵਿੱਚ ਰਟਣ ਕਰਨ ਵਾਲਾ, ਆਪੇ ਨਾਲ ਗੋਸ਼ਟ, ਆਪ ਹੀ ਚਰਚਾ ਕਰਨ ਵਾਲਾ, ਗਿਆਨ ਦੇਣ ਵਾਲਾ। ਆਪੇ ਨਾਲ ਗੋਸ਼ਟ ਆਪ ਉਪਦੇਸ਼ੈ, ਆਪ ਉਪਦੇਸ਼ ਦੇਣ ਵਾਲਾ। ਆਪੇ ਸੁਘੜ, ਆਪ ਹੀ ਸਿਆਣਾ, ਸਰੂਪ ਸਿਆਣੀ, ਆਪ ਹੀ ਸਿਆਣਾ, ਆਪ ਹੀ ਸੂਝਵਾਨ, ਆਪ ਹੀ ਸੁਚੱਜਾ, ਆਪੇ ਹੀ ਉਪਦੇਸ਼ ਦੇਣ ਵਾਲਾ। ਆਪਣਾ ਚੋਜ ਕਰ ਵੇਖੇ ਆਪੇ। ਹੁਣ ਇੱਥੇ ਆਣ ਕੇ ਪਾਤਸ਼ਾਹ ਨੇ ਗੱਲ ਨੂੰ ਨਿਬੇੜਿਆ। ਕਹਿੰਦੇ ਇਹ ਕੀ ਹੈ ਸਭ ਕੁਝ ਜੀ? ਉਸ ਮਾਲਕ ਦਾ ਚੋਜ। ਚੋਜ ਕੀ ਹੁੰਦਾ ਜੀ? ਖੇਡ। ਖੇਡ ਕਹਿ ਲਈਏ, ਚੋਜ ਕਹਿ ਲਈਏ, ਇੱਕ ਉਹਦੀ ਮਾਲਕ ਦੀ ਬਣਾਈ ਹੋਈ ਰਚਨਾ ਕਹਿ ਦਈਏ, ਸਭ ਕੁਝ ਉਹਦੀ ਇੱਕ ਖੇਡ ਹੈ, ਉਹਦੇ ਚੋਜ ਨੇ ਉਹਦੇ। ਮੇਰੇ ਪਾਤਸ਼ਾਹ ਕਹਿੰਦੇ ਆਪਣਾ ਚੋਜ ਕਰ ਵੇਖੇ ਆਪੇ, ਆਪੇ ਸਭਨਾ ਜੀਆਂ ਕਾ ਹੈ ਜਾਣੀ। ਉਹ ਆਪ ਹੀ ਸਾਰਿਆਂ ਦੀ ਜਾਣਦਾ ਵੀ ਹੈ, ਸਾਰਿਆਂ ਜੀਆਂ ਦੀ ਅੰਦਰ ਦੀ ਜਾਣਦਾ ਵੀ ਹੈ ਵੀ ਆਹ ਬੰਦਾ ਕੀ ਕਰਨ ਦਿਆ, ਕੌਣ ਹੈ, ਕਿੱਦਾਂ ਦਾ ਕਰਮ ਕਰਦਾ, ਮਾੜਾ ਕਰਦਾ ਕਿ ਚੰਗਾ ਕਰਦਾ, ਇਹਨੇ ਭਲਾ ਕੰਮ ਕਰਨਾ, ਬੁਰਾ ਕਰਮ ਕਰਨਾ, ਉਹ ਸਾਰਾ ਕੁਝ ਕਰਨ ਕਰਾਉਣ ਵਾਲਾ ਵੀ ਸਭ ਕੁਝ ਮਾਲਕ ਆਪ ਹੀ ਹੈ। ਉਹਦੇ ਚੋਜ ਨੇ। ਸਾਨੂੰ ਕੀ, ਸਾਨੂੰ ਪਾਤਸ਼ਾਹ ਨੇ ਉਪਦੇਸ਼ ਦਿੱਤਾ ਕਿ ਹੇ ਮਨੁੱਖ, ਤੇਰੇ ਹੱਥ ਵਿੱਚ ਹੈ। ਕਿਉਂਕਿ ਆਪਾਂ ਇੱਕ ਦਿਨ ਅੱਗੇ ਵੀ ਗੁਰਮੁਖ ਪਿਆਰਿਓ ਬੇਨਤੀ ਕੀਤੀ ਸੀ, ਇੱਕ ਰੂੜੀ ਦਾ ਢੇਰ ਲੱਗਾ ਹੋਵੇ, ਰੂੜੀ ਦਾ ਢੇਰ, ਗੰਦਗੀ ਦਾ ਢੇਰ, ਤੇ ਆਪਾਂ ਉਸ ਢੇਰ ਦੇ ਲਾਗੇ ਜਾ ਕੇ ਖਲੋ ਜਾਈਏ, ਖੜ ਜਾਈਏ, ਤੇ ਆਪਾਂ ਕਹੀਏ ਵੀ ਆਪਾਂ ਨੂੰ ਬਾਸ਼ਨਾ ਨਾ ਆਵੇ, ਇਦਾਂ ਨਹੀਂ ਹੋ ਸਕਦੀ। ਆਪਾਂ ਨੂੰ ਉਹਦੇ ਤੋਂ ਬਦਬੂ ਆਉਣੀ ਆਉਣੀ ਹੈ, ਕਿਉਂਕਿ ਗੰਦਗੀ ਦੇ ਢੇਰ ਦਾ ਸੁਭਾਅ ਹੈ, ਉਹਨੇ ਆਪਣੀ ਬਦਬੂ ਨੂੰ ਖਿਲਾਰਨਾ ਹੈ, ਉਹਨੇ ਆਪਣੀ ਬਦਬੂ ਖਿਲਾਰਨੀ ਹੈ, ਉਹ ਬਦਬੂ ਆਉਣੀ ਆਉਣੀ ਹੈ। ਤੇਰੇ ਹੱਥ ਵਿੱਚ ਇਹ ਹੈ ਕਿ ਤੂੰ ਉਸ ਗੰਦਗੀ ਦੇ ਢੇਰ ਲਾਗੋਂ ਪਾਸੇ ਹੋ ਜਾ। ਆਖੋ ਸਤਨਾਮ। ਸਾਈਡ ਤੇ ਹੋ ਜਾ, ਦੂਰ ਚਲਿਆ ਜਾ, ਤਾਂ ਚ ਤੈਨੂੰ ਬਦਬੂ ਨਾ ਆਵੇ। ਗੁਰਮੁਖ ਪਿਆਰਿਓ, ਆਪਾਂ ਗੰਦਗੀ ਦੇ ਢੇਰਾਂ ਨੂੰ ਛੱਡ ਕੇ ਸਤਿਗੁਰਾਂ ਦੇ ਗਿਆਨ ਨੂੰ, ਹੀਰੇ ਮੋਤੀਆਂ ਨੂੰ ਚੁਗਣਾ ਕਰੀਏ। ਉਹ ਨੇ ਗੁਰੂ ਦਾ ਗਿਆਨ, ਗੁਰੂ ਸ਼ਬਦ, ਹਮ ਧਨਵੰਤ ਭਾਗਟ ਸਚ ਨਾਏ ਹਰ ਗੁਣ ਗਾਵਾਂ, ਸਹਿਜ ਸੁਭਾਏ ਪੀਓ ਦਾਦੇ ਕਾ, ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਇਹ ਖਜ਼ਾਨੇ ਨੂੰ ਵਰਤੀਏ ਗੁਰਮੁਖ ਪਿਆਰਿਓ, ਹਾਜ਼ਰੀ ਭਰੀਏ ਪਾਤਸ਼ਾਹ ਦੇ ਪਾਵਨ ਚਰਨਾਂ ਦੀ। ਬਹੁਤ ਧੰਨਵਾਦ ਸੰਗਤਾਂ ਦਾ, ਸਤਿਗੁਰਾਂ ਦੇ ਪਾਵਨ ਚਰਨਾਂ ਦੀ ਆਪ ਜੀ ਹਾਜ਼ਰੀ ਭਰਦੇ ਹੋ। ਸਤਿਗੁਰੂ ਕਿਰਪਾ ਕਰਨ, ਮਨ ਦੀਆਂ ਸ਼ੁਭ ਮਨੋਕਾਮਨਾ ਸਾਡੀਆਂ ਸਤਿਗੁਰੂ ਜੀ ਸੰਪੂਰਨ ਕਰਨ। ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਪਾਤਸ਼ਾਹ ਜੀ ਸਾਡੀ ਝੋਲੀ ਵਿੱਚ ਪਾ ਦੇਣ। ਹੋਈਆਂ ਗਲਤੀਆਂ ਦੀ ਖਿਮਾ ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।